ਉਹ ਇਸ ਪ੍ਰਕਾਰ ਦਾ ਦੰਭੀ ਪੁਰਖ ਹੁੰਦਾ ਹੈ।
ਜੇ ਕੋ ਗੁਰ ਤੇ ਬੇਮੁਖ ਹੋਵੈ,
ਜੇ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਆਗਿਆ ਨਾ ਮੰਨੇ, ਬੇਮੁਖ ਹੋ ਜਾਵੇ, ਰਜਾ 'ਚ ਨਾ ਚੱਲੇ,
ਬਿਨ ਸਤਿਗੁਰ ਮੁਕਤ ਨਾ ਪਾਵੈ।
ਉਹ ਭਾਈ ਭਾਵੇਂ ਚਾਰ ਯੁੱਗ 'ਚ ਫਿਰ ਤੁਰਿਆ ਆਵੇ, ਜੂਨਾਂ 'ਚ ਜਨਮ ਧਾਰਿਆ ਆਵੇ, ਸਤਿਗੁਰਾਂ ਦੀ ਸ਼ਰਨ ਆਏ ਬਗੈਰ ਮੁਕਤ ਨਹੀਂ ਪਾ ਸਕਦਾ।
ਪਾਵੈ ਮੁਕਤ ਨਾ ਹੋਰ ਥੈ ਕੋਈ,
ਹੋਰ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਕਰਨੇ ਕਰਕੇ ਕਿਤੇ ਵੀ ਮੁਕਤੀ ਨਹੀਂ ਪਾ ਸਕਦਾ।
ਪੁੱਛੋ ਵਿਵੇਕੀਆ ਜਾਏ।
ਜੇ ਇਸ ਗੱਲ ਦਾ ਸੰਸਾ ਵਿਵੇਕੀ ਜੋ ਜੀਵ ਇਸ ਦੀ ਏਕਤਾ ਵਾਲੇ ਗਿਆਨਵਾਨ ਹਨ, ਉਹਨਾਂ ਦੀ ਸੰਗਤ ਜਾ ਕੇ ਪੁੱਛਣਾ ਕਰੋ।
ਅਨੇਕ ਜੂਨੀ ਭਰਮ ਆਵੈ,
ਉਹਦੀ ਬਾਬਤ ਇਉਂ ਵੀ ਅਨੇਕਾਂ ਜੂਨਾਂ 'ਚ ਵੀ ਭਾਵੇਂ ਭਰਮ ਕੇ ਆ ਜੇ, 84 ਲੱਖ ਜੂਨ 'ਚ ਭਰਮ ਆਵੇ,
ਬਿਨ ਸਤਿਗੁਰ ਮੁਕਤ ਨਾ ਪਾਏ।
ਸਤਿਗੁਰਾਂ ਦੀ ਸ਼ਰਨ ਆਏ ਬਗੈਰ ਮੁਕਤੀ ਨਹੀਂ ਕਦੇ ਵੀ ਪਾ ਸਕੇਗਾ ਜੀਵ।
ਫਿਰ ਮੁਕਤ ਪਾਏ ਲਾਗ ਚਰਨੀ,
ਫੇਰ ਉਹ ਮੁਕਤੀ ਤਾਂ ਪਾ ਸਕਦਾ ਹੈ ਮਨੁੱਖਾ ਜਨਮ ਉਹਨੂੰ ਮਿਲੇ ਤੇ ਗੁਰੂ ਸਾਹਿਬ ਦੇ ਚਰਨਾਂ ਕੋਲਾਂ ਜੁੜੇ।
ਸਤਿਗੁਰੂ ਸ਼ਬਦ ਸੁਣਾਏ।
ਸਤਿਗੁਰੂ ਸਾਹਿਬ ਅੰਮ੍ਰਿਤ ਨਾਮ ਉਪਦੇਸ਼ ਸੁਣਾਉਣਾ ਕਰਮ ਬ੍ਰਹਮ ਦਾ।
ਕਹਿ ਨਾਨਕ ਵਿਚਾਰ ਦੇਖੋ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਗੁਰਸਿੱਖੋ ਵਿਚਾਰ ਕੇ ਵੇਖ ਲਓ, ਇਉਂ ਜੀਵ ਜੂਨਾਂ 'ਚ ਭਰਮਦਾ ਫਿਰਦਾ ਹੈ, ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਗੈਰ ਮੁਕਤ ਨਹੀਂ ਪਾ ਸਕਦਾ।
ਬਿਨ ਸਤਿਗੁਰ ਮੁਕਤ ਨਾ ਪਾਏ।
ਸੰਤ ਮਸਤੂਆਣੇ ਵਾਲੇ ਬਾਬੇ ਪ੍ਰੇਮ ਨਾਲ ਵਿਚਾਰ ਦੱਸਿਆ ਕਰਦੇ ਕਿ ਭਾਈ ਜਿੰਨਾ ਚਿਰ ਗੁਰੂ ਕਾ ਅੰਮ੍ਰਿਤ ਨਹੀਂ ਛਕੇਗਾ ਮੁਕਤ ਨਹੀਂ ਹੋਵੇਗਾ। ਚੌਂ ਯੁੱਗਾਂ ਦਾ ਹੁਣ ਨਿਬੇੜਾ ਕੀਤਾ ਹੋਇਆ ਹੈ, ਜੋ ਕੋਈ ਗੁਰੂ ਕਾ ਅੰਮ੍ਰਿਤ ਛਕੇਗਾ, ਰਹਿਤ ਰੱਖੇਗਾ, ਉਹਦੀ ਮੁਕਤ ਹੋਵੇਗੀ। ਚਾਹੇ ਕਿੰਨੀਆਂ ਜੂਨਾਂ 'ਚ ਭਰਮ ਆਵੇ, ਫੇਰ ਵੀ ਉਹਨੂੰ ਜਨਮ ਧਾਰ ਕੇ ਗੁਰਸਿੱਖੀ ਧਾਰ ਕੇ ਮੁਕਤੀ ਮਿਲੇਗੀ, ਐਵੇਂ ਨਹੀਂ ਮੁਕਤ ਹੋ ਸਕੇਗਾ ਕੋਈ ਵੀ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ,
ਆਵੋ ਹੇ ਗੁਰਸਿੱਖੋ, ਸਤਿਗੁਰੂ ਸੱਚੇ ਪਾਤਸ਼ਾਹ ਦੇ ਪਿਆਰਿਓ, ਇਹ ਸੱਚੀ ਅੰਮ੍ਰਿਤ ਰੂਪ ਬਾਣੀ, ਸੱਚ ਸਰੂਪ ਦੀ ਪ੍ਰਾਪਤੀ ਵਾਲੀ, ਸਰੂਪ ਲੱਖਣਾਂ ਵਾਲੀ, ਤਟਸਥੀ ਲੱਖਣਾਂ ਵਾਲੀ ਅੰਮ੍ਰਿਤ ਰੂਪ ਬਾਣੀ ਜੋ ਹੈ, ਇਹਨੂੰ ਗਾਉਣਾ ਕਰੋ।
ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ,
ਇਹ ਸਤਿਗੁਰਾਂ ਦੀ ਸ੍ਰੀਮੁਖ ਵਾਕ ਜੋ ਬਾਣੀ ਹੈ, ਇਸ ਨੂੰ ਗਾਉਣਾ ਕਰੋ।
ਬਾਣੀਆਂ ਸਿਰ ਬਾਣੀ।
ਇਹ ਸਾਰੀਆਂ ਬਾਣੀਆਂ, ਵੇਦ ਬਾਣੀ, ਕੁਰਾਨ ਬਾਣੀ, ਪੁਰਾਣ ਬਾਣੀ, ਸ਼ਾਸਤਰ ਬਾਣੀ, ਸਿਮਰਤੀ ਬਾਣੀ, ਸਾਰੀਆਂ ਬਾਣੀਆਂ ਦੀ ਸਿਰੋਮਣੀ ਇਹ ਬਾਣੀ ਹੈ। ਉਹਦੇ ਵਿੱਚ ਕਰਮ ਉਪਾਸਨਾ ਗਿਆਨ ਹੈ, ਤ੍ਰਿਗੁਣ ਤ੍ਰਿਕਾਣ ਹਨਗੇ, ਤ੍ਰਿਗੁਣ ਵਿਸ਼ਾ ਵੇਦਾ। ਇਹ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਇਹ ਜਿਹੜੀ ਹਨ, ਇਹ ਪਰਾ ਪਸੰਤੀ ਮਧਮਾ ਵੇਖਰੀ ਪਿੰਡ ਦੀਆਂ ਬਾਣੀਆਂ ਤੋਂ ਵੀ, ਬ੍ਰਹਮੰਡ ਦੀਆਂ ਤਾਂਤਰਿਕ ਬਾਣੀਆਂ ਜਿਹੜੀਆਂ ਪ੍ਰਕਿਰਤਿਕ ਬਾਣੀਆਂ ਹਨ, ਮੈਂ ਤਤਕ ਬਾਣੀਆਂ ਹਨ, ਤ੍ਰਿਗੁਣਾਤਮਕ ਬਾਣੀਆਂ, ਉਹਨਾਂ ਤੋਂ ਸਿਰੋਮਣੀ ਇਹ ਬਾਣੀ ਹੈ।
ਜਿਨ ਕਉ ਨਦਰ ਕਰਮ ਹੋਵੈ,
ਜਿਨ੍ਹਾਂ ਦੇ ਤੇ ਨਜ਼ਰ ਪਰਮੇਸ਼ਰ ਕਿਰਪਾਲੂ ਦੀ ਕਰਮ ਦ੍ਰਿਸ਼ਟੀ ਹੁੰਦੀ, ਕਿਰਪਾ ਦ੍ਰਿਸ਼ਟੀ ਹੁੰਦੀ ਹੈ।
ਹਿਰਦੈ ਤਿਨਾ ਸਮਾਣੀ।
ਜਿਨ ਕੋ ਨਜ਼ਰ ਕਰਮ ਹੋਵੇ, ਜਿਨ੍ਹਾਂ ਤੇ ਵਾਹਿਗੁਰੂ ਦੀ ਨਜ਼ਰ ਹੈ, ਉਹਨਾਂ ਦੇ ਨਿਸ਼ਕਾਮ ਕਰਮ ਹੁੰਦੇ ਹੈ। ਜਿਨ੍ਹਾਂ ਦੇ ਨਿਸ਼ਕਾਮ ਕਰਮ ਦੇ ਉਹਨਾਂ ਦੇ ਨਜ਼ਰੀ ਗਿਆਨਵਾਨ ਜੋ ਸਤਿਗੁਰੂ ਅੰਤਰਜਾਮੀ ਹੈ, ਉਹਨਾਂ ਦੀ ਕਰਮ ਬਖਸ਼ੀ ਹੁੰਦੀ ਹੈ।
ਹਿਰਦੈ ਤਿਨਾ ਸਮਾਣੀ।
ਉਹਨਾਂ ਦੇ ਹਿਰਦੇ 'ਚ ਭਾਈ ਇਹ ਅੰਮ੍ਰਿਤ ਰੂਪ ਬਾਣੀ ਸਮਾਉਂਦੀ ਹੈ। ਬਾਕੀ ਜਿਹੜੇ ਆ ਬਾਣੀ 'ਚ ਚਿੱਤ ਹੀ ਨਹੀਂ ਲੱਗਦਾ ਉਹਨਾਂ ਦਾ।
ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ।
ਇਹ Gurbani ਦਾ ਉਪਦੇਸ਼ ਹੈ, ਅੰਮ੍ਰਿਤ ਪੀਣਾ ਕਰੋ, ਸਦਾ ਹਰੀ ਦੇ ਪ੍ਰੇਮ ਰੰਗ 'ਚ ਰਹਿਣਾ ਕਰੋ, ਅੰਮ੍ਰਿਤ ਨਾਮ ਨੂੰ ਪੀਵੋ, ਸਦਾ ਹਰੀ ਦੇ ਪ੍ਰੇਮ ਰੰਗ 'ਚ ਰਹੋ।
ਜਪਿਓ ਸਾਰਗ ਪਾਣੀ।
ਸਾਰੰਗ ਨਾਵੇਂ ਧਨਖ ਨੂੰ ਧਾਰਨ ਵਾਲਾ ਜੋ ਹੱਥ ਵਿੱਚ ਹੈ, ਉਸ ਪਰਮੇਸ਼ਰ ਦਾ ਆਪਣੀ ਇੱਛਾ ਅਨੁਸਾਰ ਰੂਪ ਧਾਰਦਾ, ਅਨੇਕ ਰੂਪ ਖਿਨਮੈ ਕੁਦਰਤ ਧਾਰਦਾ, ਉਸ ਦਾ ਨਾਮ ਜਪਿਆ ਕਰੋ। ਜਿਵੇਂ ਸਾਰੰਗ ਮਬੀਹਾ ਪਾਣੀ ਸਵੰਤੀ ਬੂੰਦ ਨੂੰ ਜਪਦਾ, ਇਉਂ ਜਪਿਆ ਕਰੋ। ਜੋ ਸ੍ਰੇਸ਼ਟਤਾਈ ਪਾਣੀ ਹੱਥ ਅੰਗਾਂ ਆਦਿਕਾਂ 'ਚ ਦੇਣ ਵਾਲਾ, ਉਸ ਪਰਮੇਸ਼ਰ ਚੇਤਨ ਨੂੰ ਜਪੋ।
ਕਹੈ ਨਾਨਕ ਸਦਾ ਗਾਵਹੁ
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸਦਾ ਵਾਸਤੇ ਭਾਈ ਗਾਉਣਾ ਕਰੋ।
ਇਹ ਸੱਚੀ ਬਾਣੀ।
ਇਹ ਸੱਚ ਸਰੂਪ ਦੀ ਪ੍ਰਾਪਤੀ ਵਾਲੀ ਸੱਚੀ ਬਾਣੀ ਹੈ।
ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ।
ਸਤਿਗੁਰੂ ਸਾਹਿਬ ਦੇ ਮੁਖੋਂ ਉਚਰੀ ਤੋਂ ਬਗੈਰ ਜਿਹੜੀਆਂ ਹੋਰ ਬਾਣੀਆਂ ਹਨ, ਉਹ ਸਾਰੀਆਂ ਕਚਿਆਈ ਵਾਲੀਆਂ ਹਨ।
ਬਾਣੀ ਤਾਂ ਕੱਚੀ ਸਤਿਗੁਰੂ ਬਾਝੋ,
ਸਤਿਗੁਰੂ ਸਾਹਿਬ ਦੇ ਉਪਦੇਸ਼ ਤੋਂ ਬਗੈਰ ਸਾਰੀਆਂ ਬਾਣੀਆਂ ਜਿਹੜੀਆਂ ਹੈ, ਨਾਨਾ ਉਪਾਸਨਾ ਦੱਸਣ ਵਾਲੀਆਂ, ਨਾਨਾ ਤਰ੍ਹਾਂ ਦੇ ਦੁਨੀਆ ਦੇ ਕਰਤੱਵਾਂ ਨੂੰ ਦੱਸਣ ਵਾਲੀਆਂ ਕੱਚੀਆਂ ਹਨ।
ਹੋਰ ਕੱਚੀ ਬਾਣੀ।
ਹੋਰ ਜੋ ਪਰਮੇਸ਼ਰ ਵੱਲੋਂ ਹੋੜਨ ਵਾਲੀਆਂ ਹਨਗੀਆਂ, ਜੋ ਪਰਮੇਸ਼ਰ ਦੇ ਸਨਮੁਖ ਨਹੀਂ ਲੱਗਣ ਦਿੰਦੀਆਂ, ਹੋਰ ਸੰਸਾਰ ਦੀ ਕਿਰਿਆ ਨੂੰ ਕਥਨ ਕਰਨ ਵਾਲੀਆਂ ਸਭ ਕੱਚੀਆਂ ਬਾਣੀਆਂ ਹਨ।
ਕਹਦੇ ਕੱਚੇ,
ਕੱਚੇ ਪਦਾਰਥਾਂ ਦੀ ਪ੍ਰਾਪਤੀ ਵਾਲੀਆਂ ਸਭ ਕੱਚੀਆਂ ਬਾਣੀਆਂ ਹਨ।
ਕਹਦੇ ਕੱਚੇ ਸੁਣਦੇ ਕੱਚੇ,
ਉਹਨਾਂ ਨੂੰ ਕਥਨ ਕਰਨ ਵਾਲੇ ਵੀ ਕੱਚੇ ਚਿੱਤ ਵਕਾਰੀ ਹੈ ਤੇ ਸੁਣਨ ਵਾਲੇ ਵੀ ਕੱਚੇ ਝੂਠ ਵਿੱਚ ਲੱਗੇ ਹੋਏ ਚਿੱਤ ਹੈ ਉਹਨਾਂ ਦੇ।
ਕੱਚੀ ਆਖ ਵਖਾਣੀ।
ਅਤੇ ਜਿਨ੍ਹਾਂ ਨੇ ਆਖ ਮੁਖੋਂ ਕਥਨ ਕੀਤੀ ਹੈ, ਉਚਾਰਨ ਕੀਤੇ ਉਹ ਗ੍ਰੰਥ, ਉਹ ਵੀ ਕੱਚੇ ਹੀ ਹਨ। ਉਹਨਾਂ ਦੀ ਬਿਰਤੀ ਵੀ ਕਚਿਆਈ ਵਿੱਚ, ਕੂੜ ਵਿੱਚ ਲੱਗੀ ਹੋਈ ਹੈ।
ਹਰ ਹਰ ਨਿਤ ਕਰਹਿ ਰਸਨਾ,
ਅਤੇ ਮਹਾਰਾਜ ਜੇ ਤੁਸੀਂ ਕਹੋ ਜਾਪ ਉਹ ਕਰਦੇ ਰਹਿੰਦੇ ਜੀ, ਦੇਖੀ ਦੇ ਹੈ, ਮਹਾਰਾਜ ਕਹਿੰਦੇ ਰਸਨਾ ਨਾਲ ਹੀ ਹਰ ਹਰ ਕਰਦੇ ਹਨ, ਜ਼ਬਾਨੋਂ ਬੋਲਦੇ ਰਹਿੰਦੇ ਹਨ।
ਕਹਿਆ ਕਛੂ ਨਾ ਜਾਣੀ।
ਜੋ ਕਿਹਾ ਹੋਇਆ ਪਰਮਾਰਥ ਦਾ ਗਿਆਨ ਉਹਨੂੰ ਕੁਛ ਵੀ ਨਹੀਂ ਸਮਝਦੇ, ਉਹ ਧਾਰਨਾ ਤੋਂ ਹੀਣੇ ਹਨ। ਜਿਵੇਂ ਚਲਿੱਤਰਾਂ ਚਾਹੁੰਦਾ ਨਾਰਾਇਣ ਨਰ ਆਇਓ, ਠੱਗਾਂ ਦਾ ਰੱਖਿਆ ਸੀ ਨਾਮ ਨਾਰਾਇਣ ਨਾਰਾਇਣ, ਉਹ ਕੋਈ ਨਰਾਇਣ ਦਾ ਜਾਪ ਨਹੀਂ ਸੀ ਕਰਦੇ। ਅਤੇ ਉਹ ਕਹਿੰਦੇ ਸੀ ਆਦਮੀ ਆ ਗਿਆ ਹੈ। ਇਸੇ ਪ੍ਰਕਾਰ ਫਿਰ ਕਿ ਦਾਮੋਦਰ, ਇਹਦੇ ਪੇਟ ਨਾਲ ਪੈਸੇ ਬੰਨੇ ਹੋਏ ਹੈ, ਦਮ ਪੈਸੇ ਹੋਏ ਹੈ। ਫਿਰ ਬਿੰਦਰਾ ਬਣੇ ਕਹਿੰਦੇ ਸੰਘਣੇ ਜੰਗਲ 'ਚ ਲੈ ਚਲੋ। ਹਰੇ ਕ੍ਰਿਸ਼ਨ ਕਹਿੰਦੇ ਸੀ ਹਨੇਰੇ ਹੋਏ ਤੋਂ ਚੁਰਾਵਾਂਗੇ। ਇਹ ਜਿਹੜੇ ਜਾਪ ਬਣਾਇਆ ਸੀ, ਇਸ ਪ੍ਰਕਾਰ ਠੱਗਾਂ ਦੀ ਬੋਲੀ ਵਾਂਗੂ ਹੈ ਉਹਨਾਂ ਦਾ ਜੋ ਬੋਲ ਚਾਲ ਹੈ।
ਕਹਿਆ ਕਛੂ ਹਰ ਹਰ ਨਿਤ ਕਰਹਿ ਰਸਨਾ,
ਹਰ ਹਰ ਰਸਨਾ ਕਰਕੇ ਉਹ ਹਰ ਹਰ ਦਾ ਉਚਾਰਨ ਕਰਦੇ ਵੇਖੀਦੇ ਹਨ।
ਕਹਿਆ ਕਛੂ ਨਾ ਜਾਣੀ।
ਜਿਹੜਾ ਆਪਣੀ ਰਸਨਾ ਤੋਂ ਆਪ ਉਪਦੇਸ਼ ਕਿਹਾ, ਚੇਲਿਆਂ ਤਾਂ ਕੀ ਧਾਰਨ ਕਰਨਾ ਸੀ, ਆਪ ਵੀ ਕੁਝ ਧਾਰਨ ਕਰਨ ਜਾਣਿਆ ਹੀ ਨਹੀਂ ਉਹਨਾਂ ਨੇ।
ਚਿਤ ਜਿਨ ਕਾ ਹਿਰ ਲਿਆ ਮਾਇਆ,
ਜਿਨ੍ਹਾਂ ਦਾ ਚਿੱਤ ਮਾਇਆ ਨੂੰ ਹਿਰ ਲਿਆ, ਚੁਰਾ ਲਿਆ ਹੈ, ਉਹਨਾਂ ਨੂੰ ਭਾਈ ਬੋਲਣ ਦੀ ਇੱਕ ਰਫਤ ਪੈ ਗਈ, ਆਦਤ ਪਈ ਹੋਈ ਹੈ ਨਾ।
ਬੋਲਨ ਪਈ ਰਵਾਣੀ।
ਰਵਾਣੀ ਜਿਵੇਂ ਪੌਣ ਦੇ ਬੁੱਲੇ ਖੜਕਦੇ ਹੁੰਦੇ ਹੈ, ਇਸ ਪ੍ਰਕਾਰ ਆਦਤ ਹੀ ਪਈ ਹੋਈ ਹੈ, ਇਉਂ ਰਬਤ ਪਈ ਹੈ, ਕਮਾਈ ਨਹੀਂ ਹੈ ਉਹਨਾਂ ਦੀ।
ਕਹੈ ਨਾਨਕ ਸਤਿਗੁਰੂ ਬਾਝੋ,
ਸਤਿਗੁਰੂ ਸਾਹਿਬ ਵਿਅਰਥ ਬੋਲਦੇ ਹਨ ਉਹ। ਹਾਂਜੀ,
ਕਹੈ ਨਾਨਕ ਸਤਿਗੁਰੂ ਬਾਝੋ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸਤਿਗੁਰੂ ਮਹਾਰਾਜ ਸਾਹਿਬ ਦੇ ਉਪਦੇਸ਼ ਤੋਂ ਬਗੈਰ ਜੋ ਬੋਲਦੇ ਚੱਲਦੇ ਹਨ ਸਭ ਕਚਿਆਈ ਵਾਲੀ ਬਾਣੀ ਕਵਿਤਾ ਹੈ।
ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ,
ਗੁਰੂ ਸਾਹਿਬ ਦਾ ਸ਼ਬਦ ਹੀ ਭਾਈ ਰਤਨ ਦੀ ਨਿਆਈ ਹੈ ਅਮੋਲਕ।
ਹੀਰੇ ਜਿਤ ਜੜਾਉ।
ਜਿਸ ਨੇ ਹਿਰਦੇ ਦੇ ਵਿੱਚ ਜੜ ਲਿਆ ਧੰਨ ਉਹ ਪੁਰਖ ਹਨਗੇ। ਗੁਰ ਕਾ ਸ਼ਬਦ ਤਾਂ ਸਵਰਨ ਦਾ ਭੂਖਣ ਹੈ ਅਤੇ ਹੀਰਾ ਇਹਦੇ ਵਿੱਚ ਨਾਮ ਹੈ ਅਤੇ ਇਹਦੇ ਵਿੱਚ ਰਤਨ ਸਾਧ ਸੰਗਤ ਜੀ ਵਿਰਾਗ ਹੈ। ਜਿਨ੍ਹਾਂ ਨੇ ਆਪਣੇ ਹਿਰਦੇ ਨੂੰ ਇਉਂ ਗੁਰੂ ਸਾਹਿਬ ਦੇ ਸ਼ਬਦ ਰੂਪੀ ਭੂਖਣ ਵਿੱਚ ਹਿਰਦੇ 'ਚ ਹੀਰੇ ਨਾਮ ਨੂੰ, ਰਤਨ ਨੂੰ, ਵਿਰਾਗ ਨੂੰ ਜੜਨਾ ਕੀਤੀ ਹੈ, ਜੜਾਊ ਜੜਿਆ ਹੋਇਆ ਭੂਖਣ ਹੈ ਸੁੰਦਰ।
ਸ਼ਬਦ ਰਤਨ ਜਿਤ ਮਨ ਲਾਗਾ,
ਇਹ ਸ਼ਬਦ ਰੂਪੀ ਭੂਖਣ 'ਚ ਜਿਨ੍ਹਾਂ ਦੇ ਮਨ ਦੇ ਅੰਦਰ ਰਤਨ ਇਹ ਵਿਰਾਗ ਲੱਗ ਗਿਆ ਹੈ, ਪੂਰਨ ਗੁਰੂ ਦਾ ਸ਼ਬਦ ਰਤਨ ਜੜਿਆ ਗਿਆ ਹੈ, ਜਿਨ੍ਹਾਂ ਦੇ ਮਨ ਸੁੱਧ ਭੂਖਣ ਬਣੇ ਹੋਏ ਅੰਤःਕਰਨ ਦੀ ਸ਼ੁੱਧੀ ਰੂਪ,
ਇਹੋ ਹੋਆ ਸੁਆ ਸਮਾਉ।
ਉਹਨਾਂ ਦਾ ਇਸ ਪਰਮੇਸ਼ਰ 'ਚ ਸਮਾਅ ਮਿਲਾਪ ਹੋਇਆ ਹੈ। ਉਹਨਾਂ ਨੂੰ ਇਹ ਸਮਾਅ ਨਾਮ ਫਾਰਸੀ ਮਸਤੀ ਦਾ ਨਾਮ ਹੈ। ਇਹ ਉਹਨਾਂ ਦਾ ਮਨ ਮਸਤ ਹੋ ਗਿਆ ਮਹਾਰਾਜ ਦੇ ਵਿੱਚ।
ਸ਼ਬਦ ਸੇਤੀ ਮਨ ਮਿਲਿਆ,
ਜਦੋਂ ਸ਼ਬਦ ਦੇ ਨਾਲ ਮਨ ਮਿਲ ਗਿਆ ਕਮਾਉਂਦਿਆਂ ਕਮਾਉਂਦਿਆਂ, ਉਦੋਂ ਸੱਚੇ ਪਾਤਸ਼ਾਹ ਨੇ ਆਪ ਦਾ ਪ੍ਰੇਮ ਲਾ ਦਿੱਤਾ, ਸੱਚੇ ਨੂੰ ਭਾਵ ਪ੍ਰਕਾਸ਼ ਆਪ ਦਾ ਗਿਆਨ ਲਾ ਦਿੱਤਾ ਹੈ।
ਸੱਚੈ ਲਾਇਆ ਭਾਉ। ਆਪੇ ਹੀਰਾ ਰਤਨ ਆਪੇ,
ਆਪੇ ਹੀਰਾ ਨਾਮ ਹੈ, ਆਪ ਹੀ ਰਤਨ ਵਿਰਾਗ ਹੈ।
ਜਿਸਨੂੰ ਦੇ ਬੁਝਾਏ।
ਜਿਹਨੂੰ ਗੁਰੂ ਸਾਹਿਬ ਸ਼ਬਦ ਰੂਪੀ ਸਵਰਨ ਭੂਖਣ ਦੁਆਰਾ ਅੰਤःਕਰਨ ਸੁੱਧ ਕਰਕੇ ਬੁਝਾ ਦਿੰਦੇ, ਸਮਝਾ ਦਿੰਦੇ ਹਨ।
ਕਹੈ ਨਾਨਕ ਸ਼ਬਦ ਰਤਨ ਹੈ,
ਇਉਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਸ਼ਬਦ ਤਾਂ ਗਹਿਣੇ ਦੀ ਨਿਆਈ ਹੈ, ਜਿਹੜਾ ਗੁਰਾਂ ਦਾ ਉਪਦੇਸ਼ ਹੈ ਰਤਨ ਦੀ ਨਿਆਈ ਹੈ ਵਿੱਚ,
ਹੀਰਾ ਜਿਤ ਜੜਾਊ।
ਅਤੇ ਹੀਰਾ ਨਾਮ ਹੈ, ਵਿਰਾਗ ਆਦਿਕ ਜੀ ਜੜਾਊ ਹੈ, ਭੂਖਣ ਬਣਿਆ ਹੋਇਆ, ਜਿਨ੍ਹਾਂ ਨੇ ਆਪਣੇ ਹਿਰਦੇ ਨੂੰ ਹੀਰੇ ਦੀ ਨਿਆਈ ਉਜਲ ਕਰਕੇ ਗੁਰਾਂ ਦੇ ਸ਼ਬਦ ਰੂਪੀ ਰਤਨ ਦਾ ਜੜਾਊ ਜੜ ਲਿਆ, ਐਸਾ ਭੂਖਣ ਸੁੰਦਰ ਉਹਨਾਂ ਨੂੰ ਪਹਿਰਿਆ ਹੈ।
ਸ਼ਿਵ ਸ਼ਕਤ ਆਪ ਉਪਾਏ ਕੈ ਕਰਤਾ,
ਫਿਰ ਭਾਈ ਕਰਤਾ ਪੁਰਖ ਅਕਾਲ ਪੁਰਖ ਸ਼ਿਵ ਜੀ ਨੂੰ ਤੇ ਸ਼ਕਤੀ ਪਾਰਵਤੀ ਨੂੰ ਆਪ ਪੈਦਾ ਕਰਕੇ, ਮੁਸਲਮਾਨ ਕਹਿੰਦੇ ਬਾਬਾ ਆਦਮ ਤੇ ਅੰਮਾ ਹਵਾ, ਇਹਨਾਂ ਨੂੰ ਪੈਦਾ ਕਰਕੇ
ਆਪੇ ਹੁਕਮ ਵਰਤਾਏ।
ਆਪ ਹੀ ਹੁਕਮ 'ਚ ਵਰਤਾਉਂਦਾ। ਇਸੇ ਪ੍ਰਕਾਰ ਸ਼ਿਵ ਸ਼ਕਤ ਆਪ ਉਪਾਇ ਕੇ, ਸ਼ਿਵ ਪੁਰਖ ਸ਼ਕਤ ਪ੍ਰਕਿਰਤੀ, ਪੁਰਖ ਤੇ ਪ੍ਰਕਿਰਤੀ ਨੂੰ ਆਪ ਹੀ ਪੈਦਾ ਕੀਤਾ ਹੈ,
ਆਪੇ ਹੁਕਮ ਵਰਤਾਏ।
ਆਪ ਹੀ ਹੁਕਮ 'ਚ ਵਰਤਾ ਰਿਹਾ। ਆਪ ਹੀ ਸ਼ਿਵ ਸਤੋ ਗੁਣ ਪੈਦਾ ਕੀਤਾ ਹੈ, ਆਪ ਸ਼ਕਤ ਤਮੋ ਗੁਣ ਤੇ ਰਜੋ ਗੁਣ ਪੈਦਾ ਕੀਤਾ ਹੈ, ਆਪ ਹੀ ਇਹਦੇ ਜੀਆਂ ਦੇ ਸੁਭਾਵਾਂ ਅਨੁਸਾਰ ਵਰਤਾ ਰਿਹਾ ਹੈ।
ਹੁਕਮ ਵਰਤਾਏ ਆਪ ਵੇਖੈ,
ਹੁਕਮ ਵਿੱਚ ਸਾਰਿਆਂ ਨੂੰ ਵਰਤਾਉਂਦਾ ਹੈ, ਆਪ ਹੀ ਵੇਖ ਰਿਹਾ ਹੈ ਸਾਰਿਆਂ ਨੂੰ।
ਗੁਰਮੁਖ ਕਿਸੈ ਬੁਝਾਏ।
ਕਿਸੇ ਕਿਸੇ ਗੁਰਮੁਖ ਨੂੰ ਸਰੂਪ ਦੀ ਬੂਝ ਦਿੰਦਾ ਹੈ,
ਤੋੜੇ ਬੰਧਨ ਹੋਵੈ ਮੁਕਤ,
ਜਿਹਨੂੰ ਸਮਝਾ ਦਿੰਦੇ ਉਹਨਾਂ ਦੇ ਕਰਤਾ ਭੁਗਤਾ ਦੇ, ਹੰਗਤਾ ਮਮਤਾ ਦੇ, ਜੰਮਣ ਮਰਨ ਦੇ ਬੰਧਨ ਤੋੜ ਦਿੰਦੇ ਹੈ। ਤੋੜਾ ਬੰਧਨ, ਉਹ ਪੁਰਖ ਮੁਕਤ ਹੋ ਜਾਂਦੇ ਹਨ।
ਹੋਵੈ ਮੁਕਤ। ਸ਼ਬਦ ਮਨ ਵਸਾਏ।
ਕੌਣ ਜੋ ਸ਼ਬਦ ਨੂੰ ਮਨ 'ਚ ਵਸਾਉਂਦੇ ਹੈ, ਉਹ ਤੋੜ ਲੈਂਦੇ ਬੰਧਨ ਕਰਤਾ ਭੁਗਤਾ ਦੇ, ਅਤੇ ਤੋਂ ਉਹ ਮੁਕਤ ਹੋ ਜਾਂਦੇ ਹਨ। ਜੋ ਗੁਰਾਂ ਦੇ ਸ਼ਬਦ ਨੂੰ ਮਨ 'ਚ ਵਸਾ ਲੈਂਦੇ, ਕਮਾਈ ਕਰਦੇ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਇ ਨ ਸਾਕੈ ਜਾਲੇ।
ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ,
ਜਿਹਨੂੰ ਗੁਰਮੁਖ ਮਹਾਰਾਜ ਸਾਹਿਬ ਆਪ ਬਣਾ ਲਵੇ, ਉਹ ਗੁਰਮੁਖ ਰੋਮ ਰੋਮ ਹਰ ਧਿਆਵੈ ਵਾਲੇ ਬਣਦੇ ਹਨ।
ਏਕਸ ਸਿਉ ਲਿਵ ਲਾਏ।
ਇੱਕ ਅਕਾਲ ਪੁਰਖ ਨਾਲ ਹੀ ਲਿਵ ਬਿਰਤੀ ਨੂੰ ਲਾ ਲਵੇ, ਉਹ ਗੁਰਮੁਖ ਹੁੰਦਾ ਹੈ।
ਕਹੈ ਨਾਨਕ ਆਪ ਕਰਤਾ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਉਹ ਆਪ ਅਕਾਲ ਪੁਰਖ ਕਰਤਾ ਪੁਰਖ ਸਬਲ ਮਾਇਆ ਸਬਲ ਸਰਗੁਣ ਸਰੂਪ ਧਾਰ ਕੇ ਆਪ ਹੀ ਗੁਰੂ ਸਰੂਪ ਹੋ ਕੇ ਆਪਦੇ ਹੁਕਮ ਨੂੰ ਬੁਝਾਏ, ਸਮਝਾ ਦਿੰਦੇ ਹਨ।
ਆਪੇ ਹੁਕਮ ਬੁਝਾਏ। ਸਿਮਰਤ ਸਾਸਤਰ ਪੁੰਨ ਪਾਪ ਵਿਚਾਰ ਦੇ।
ਇਹ ਮਹਾਰਾਜ ਤੁਸੀਂ Gurbani ਕਾਹਨੂੰ ਰਚੀ ਹੈ? ਸਿਮਰਤੀਆਂ ਸ਼ਾਸਤਰ ਵੀ ਉਪਦੇਸ਼ ਤਾਂ ਦੇ ਸਕਦੇ ਸੀ। ਤਾਂ ਸੁਣ ਕੇ ਗੁਰੂ ਮਹਾਰਾਜ ਉੱਤਰ ਦਿੰਦਿਆਂ ਨੇ, ਸੁਣੋ ਭਾਈ,
ਸਿਮਰਤ ਸਾਸਤਰ ਪੁੰਨ ਪਾਪ ਵਿਚਾਰ ਦੇ।
27 ਸਿਮਰਤੀਆਂ ਤੇ 6 ਸ਼ਾਸਤਰ ਹੈ ਜਿਹੜੇ ਇਹ ਪੁੰਨ ਪਾਪ ਦਾ ਵਿਚਾਰ ਨਿਰਣਾ ਕਰਦੇ ਹਨ।
ਤਤੈ ਸਾਰ ਨਾ ਜਾਣੀ,
ਜਿਹੜਾ ਤਤ ਸਰੂਪ ਹੈ ਨਾ, ਵਾਸਤਵ ਅਸਲੀ ਸਰੂਪ ਹੈ, ਸਤਿ ਆਨੰਦ ਸਰੂਪ, ਉਹਦੀ ਖਬਰ ਨਹੀਂ ਇਹਨਾਂ ਨੂੰ ਜਾਣੀ ਹੈ। ਪਾਪ ਪੁੰਨ ਦੇ ਨਿਰਣਿਆਂ 'ਚ ਹੀ ਫਸੇ ਹੋਏ ਹਨ।
ਤਤੈ ਸਾਰ ਨਾ ਜਾਣੀ ਗੁਰੂ ਬਾਝੋ।
ਇਹ ਤੱਤੇ ਹੀ ਰਹਿੰਦੇ ਆ, ਗਰਮ ਹੀ ਰਹਿੰਦੇ ਆ, ਕ੍ਰੋਧ ਵਿੱਚ ਕਿਸੇ ਦਾ ਖੰਡਨ ਮੰਡਨ ਕਰਦੇ ਰਹਿੰਦੇ ਆ। ਗੁਰੂ ਸਾਹਿਬ ਤੋਂ ਬਗੈਰ ਤਤ ਸਰੂਪ ਦੀ ਸਾਰ ਖਬਰ ਨਹੀਂ ਜਾਣੀ।
ਤਤੈ ਸਾਰ ਨਾ ਜਾਣੀ,
ਇਸ ਪ੍ਰਕਾਰ ਤ੍ਰਿਸ਼ਨਾ 'ਚ ਤੱਤੇ ਹੋਇਆਂ ਨੇ ਸਾਰ ਖਬਰ ਉੱਕਾ ਹੀ ਨਹੀਂ ਜਾਣੀ ਹੈ।
ਤੇਹੀ ਗੁਣੀ ਸੰਸਾਰ ਭ੍ਰਮ ਸੁੱਤਾ।
ਇਉਂ ਤਿੰਨਾਂ ਗੁਣਾਂ ਵਿੱਚ ਹੀ ਰਾਜਸੀ, ਤਾਮਸੀ, ਸਾਂਤਕੀ ਸੁਭਾਅ ਵਿੱਚ ਹੀ ਸਾਰਾ ਸੰਸਾਰ ਭਰਮ ਕਰਕੇ ਸੁੱਤਾ ਪਿਆ ਹੈ ਵਿਦਿਆ ਰੂਪੀ ਨੀਂਦ 'ਚ।
ਸੁਤਿਆ ਰੈਣ ਵਿਹਾਣੀ,
ਸੁੱਤਿਆਂ ਹੋਇਆਂ ਦੀ ਅਵਸਥਾ ਉਮਰ ਰੂਪੀ ਰਾਤ ਗੁਜ਼ਰ ਜਾਂਦੀ ਹੈ।
ਗੁਰ ਕਿਰਪਾ ਤੇ ਸੇ ਜਨ ਜਾਗੇ।
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੋਈ ਹੈ, ਉਹ ਪ੍ਰੇਮੀ ਜਨ ਗਿਆਨ ਅਵਸਥਾ 'ਚ ਜਾਗੇ ਹਨ।
ਜਿਨਾ ਹਰ ਮਨ ਵਸਿਆ,
ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਦਾ ਨਾਮ ਵਸ ਗਿਆ ਹੈ, ਅੰਮ੍ਰਿਤ ਰੂਪ ਬਾਣੀ ਨੂੰ ਉਚਾਰਨ ਕਰਦੇ ਆ, ਬੋਲਦੇ ਹਨ ਜੋ।
ਬੋਲਹਿ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਏ,
ਸਤਿਗੁਰੂ ਜੀ ਕਹਿੰਦੇ ਤਤ ਸਿਧਾਂਤ ਵਾਸਤਵ ਰੂਪ ਨੂੰ, ਸੱਚ ਸਰੂਪ ਦੇ ਗਿਆਨ ਨੂੰ ਉਹ ਪਾਉਂਦੇ ਹਨ।
ਜਿਸਨੂੰ ਅਨਦਿਨ ਹਰ ਲਿਵ ਲਾਗੈ।
ਜਿਨ੍ਹਾਂ ਨੂੰ ਰਾਤ ਨੇ ਪਰਮੇਸ਼ਰ ਦੇ ਨਾਮ ਦੀ ਲਿਵ ਲੱਗ ਜਾਂਦੀ ਹੈ।
ਜਾਗਤ ਰੈਣ ਵਿਹਾਣੀ,
ਜਾਗਦਿਆਂ ਹੋਇਆਂ ਦੀ ਰਾਤ ਅੱਠੇ ਪਹਿਰ ਗੁਜ਼ਰਦੇ, ਜਿਨ੍ਹਾਂ ਦੀ ਆਠ ਪਹਿਰ ਦੀ ਬਿਸਰੈ ਨਾਹੀ, ਗਤ ਹੋਵੇ ਨਾਨਕ ਤਿਸ ਲਗ ਪਾਈ। ਜਾਗਦਿਆਂ ਦੀ ਉਮਰ ਜਿਨ੍ਹਾਂ ਦੀ ਹੈ, ਗਿਆਨ ਅਵਸਥਾ ਜਾਗਦਿਆਂ ਦੀ, ਅਵਿਦਿਆ ਰੂਪੀ ਨੀਂਦ ਚੋਂ ਜਾਗਿਆ ਹੋਇਆਂ ਦੀ ਰਹਿਣ ਅਵਿਦਿਆ ਰੂਪ ਰਾਤ ਬਿਹਾਗੀ ਹੈ ਜਿਨ੍ਹਾਂ ਦੀ।
ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ।
ਫਿਰ ਪਿਆਰਿਓ, ਮਾਤਾ ਦੇ ਪੇਟ ਵਿੱਚ ਵੀ ਜਿਹੜਾ ਪਰਮੇਸ਼ਰ ਪ੍ਰਤਿਪਾਲਾ ਕਰਨ ਵਾਲਾ ਹੈ,
ਸੋ ਕਿਉ ਮਨਹੁ ਵਿਸਾਰੀਐ,
ਐਡਾ ਉਹ ਸਮਰੱਥ ਹੋਇਆ। ਨਾਸਤਿਕ ਲੋਕ ਇੱਥੇ ਕੋਈ ਉਹਨਾਂ ਨੂੰ ਦ੍ਰਿਸ਼ਟਾਂਤ ਨਹੀਂ ਸੁਝਦਾ ਕਿ ਕਿਵੇਂ ਕਹਿ ਸਕੇ। ਉਹ ਦ੍ਰਿਸ਼ਟਾਂਤ ਗੁਰੂ ਸਾਹਿਬ ਨੇ ਦਿੱਤਾ ਜਿੱਥੇ ਕਿਸੇ ਦਾ ਹੱਥ ਨਹੀਂ ਚੱਲਦਾ। ਸੋ ਸਾਹਿਬ ਕਹਿੰਦੇ ਨੇ ਉਸ ਵਾਹਿਗੁਰੂ ਨੂੰ ਕਿਉਂ ਮਨ ਚੋਂ ਭੁਲਾਉਂਦੇ ਹੋ?
ਮਨਹੁ ਕਿਉ ਵਿਸਾਰੀਐ ਏਵਡ ਦਾਤਾ।
ਐਡਾ ਵੱਡਾ ਦਾਤਾ ਜੋ ਪਰਮੇਸ਼ਰ ਹੈ, ਜਿਸ ਦਾ ਜਿੱਡਾ ਕੋਈ ਦਾਤਾ ਨਹੀਂ, ਉਸ ਨੂੰ ਮਨ ਚੋਂ ਕਿਉਂ ਭੁਲਾਉਂਦੇ ਹੋ?
ਜੇ ਅਗਨ ਮਹਿ ਆਹਾਰ ਪਹੁੰਚਾਵੇ,
ਜੋ ਅੱਗ ਦੇ ਵਿੱਚ ਮਾਤਾ ਦੀ ਵਿੱਚ ਫਿਰ ਖੁਰਾਕ ਪਹੁੰਚਾਉਂਦਾ, ਮਾਤਾ ਦੇ ਨਾੜੂਏ ਦੇ ਖਾਧਾ ਪੀਤਾ ਜਿਹੜਾ ਹੈ ਉਹ ਬੱਚੇ ਦੇ ਤਾਈਂ ਪ੍ਰਾਪਤ ਹੁੰਦਾ ਹੈ।
ਉਸ ਨੂੰ ਕਿਉ ਪੋਹਿ ਨਾ ਸਕਈ,
ਦੇਖੋ ਉਸ ਜੀਵ ਨੂੰ ਕਿ ਉਹ ਕਿਸੇ ਪ੍ਰਕਾਰ ਮਾਤਾ ਦੇ ਗਰਭ ਦੀ ਅੱਗ ਸਾੜ ਨਹੀਂ ਸਕਦੀ ਮਹਾਰਾਜ ਦੇ ਨਾਮ ਦਾ ਜਾਪ ਹੋਣੇ ਕਰਕੇ।
ਉਸ ਨੂੰ ਕਿਉ ਪੋਹਿ ਨਾ ਸਕੀ।
ਕਿਸੇ ਪ੍ਰਕਾਰ ਪੋਹ ਨਹੀਂ ਸਕਦੀ ਅੱਗ ਕਿਸੇ ਪ੍ਰਕਾਰ ਉਸ ਬੱਚੇ ਨੂੰ।
ਜਿਸਨੋ ਆਪਣੀ ਲਿਵ ਲਾਵੇ,
ਜਿਨ੍ਹਾਂ ਬੱਚਿਆਂ 'ਚ ਆਪ ਲਿਵ ਲਾ ਦਿੰਦਾ ਨਾ, ਪਰਾ ਬਾਣੀ ਦੁਆਰਾ Simran ਕਰਾਉਂਦਾ ਵਾਹਿਗੁਰੂ, ਉਹਨਾਂ ਨੂੰ ਕੋਈ ਮਾਇਆ ਦੀ ਅੱਗ ਪੋਹ ਨਹੀਂ ਸਕਦੀ, ਪ੍ਰਤੱਖ ਅੱਗ ਵੀ ਨਹੀਂ ਪੋਹ ਸਕਦੀ ਗਰਭ ਦੀ।
ਆਪਣੀ ਲਿਵ ਆਪੇ ਲਾਏ।
ਇਹ ਭਾਈ ਆਪ ਦੀ ਲਿਵ ਦੇਖ ਲਓ, ਪਰਾ ਬਾਣੀ ਦੁਆਰਾ ਉਸੇ ਆਪ ਹੀ ਹੈ ਨਾ ਗੁਰੂ, ਆਪ ਹੀ ਲਿਵ ਲਾਉਂਦਾ ਬੱਚੇ ਦੇ ਹਿਰਦੇ ਦੇ ਅੰਦਰ ਨਾਮ ਦੀ।
ਗੁਰਮੁਖ ਸਦਾ ਸਮਾਲੀਐ,
ਗੁਰਮੁਖੋ ਉਸ ਵਾਹਿਗੁਰੂ ਨੂੰ ਸਦਾ ਚੇਤੇ ਕਰੋ।
ਕਹੈ ਨਾਨਕ ਏਵਡ ਦਾਤਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਐਡਾ ਵੱਡਾ ਜੋ ਪਰਮੇਸ਼ਰ ਦਾਤਾ ਹੈ, ਉਸ ਵਾਹਿਗੁਰੂ ਨੂੰ ਕਿਉਂ ਮਨ ਚੋਂ ਭੁਲਾਉਣਾ ਹੈ?
ਸੋ ਕਿਉ ਮਨਹੁ ਵਿਸਾਰੀਐ।
ਭੁਲਾਓ ਨਾ ਕਦੇ, ਹਰ ਵਕਤ ਚੇਤੇ ਰੱਖੋ।